ਸ਼ਾਂਤਮਈ ਧਰਨਾ ਦੇ ਰਹੇ ਸੀ, ਜਿਹੜੀ ਸਾਨੂੰ ਇੱਥੇ ਗ੍ਰਿਫਤਾਰ ਕਰਿਆ ਜਾ ਰਿਹਾ। ਪਰ ਇਹ ਪੁਲਿਸ ਹੈ, ਜੋ ਵੀ ਪੰਜਾਬ ਸਰਕਾਰ ਹੈ, ਇਹ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ। ਜੋ ਫੈਕਟਰੀਆਂ ਲਾ ਕੇ ਇੱਥੇ ਕਰੋੜਾਂ ਰੁਪਈਆ ਕਮਾ ਕੇ ਇੱਥੇ ਸਾਡੇ ਲੀੜੇ ਜਿਹੜੇ ਚਿੱਟੇ ਪਾਏ ਹੁੰਦੇ ਆ, ਕਾਲੇ ਹੋ ਜਾਂਦੇ ਆ ਜਿੱਥੇ ਫੈਕਟਰੀਆਂ ਲੱਗੀਆਂ ਹੈ। ਧੱਕੇਸ਼ਾਹੀ ਕਰੀ ਜਾਂਦੀ ਹੈ, ਸਾਨੂੰ ਗ੍ਰਿਫਤਾਰ ਕਰਿਆ ਜਾਂਦਾ ਹੈ।
ਸੌ ਕਿਸਾਨ ਸਾਡਾ ਰਾਤ ਦਾ ਅਰੈਸਟ ਹੈ। ਜੇ ਪ੍ਰਸ਼ਾਸਨ ਸਾਨੂੰ, ਸਾਡੀਆਂ ਬੀਬੀਆਂ, ਮਾਤਾ ਸਾਰਿਆਂ ਨੂੰ ਅਰੈਸਟ ਕਰਕੇ ਇਹ ਸਿੱਧ ਕਰਨਾ ਚਾਹੁੰਦਾ ਹੈ ਵੀ ਕਿਸਾਨ ਹੈ ਜਿਹੜਾ ਉਹ ਕੋਈ ਅੱਤਵਾਦੀ ਹੈ, ਕੋਈ ਇੱਥੇ ਅ, ਗਦਰ ਫੈਲਾ ਰਿਹਾ ਹੈ। ਹੁਣ ਸਾਡੀਆਂ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ, ਉਹ ਕੋਈ ਸਾਨੂੰ ਇਸ ਗੱਲ ਤੇ ਨਹੀਂਗਾ ਕਰ ਸਕਦੇ। ਸਾਨੂੰ ਸਾਡੀਆਂ ਬੀਬੀਆਂ, ਮਾਤਾ ਜੀ ਸਾਰੇ ਗ੍ਰਿਫਤਾਰ ਹੋ। ਘੱਟੋ ਘੱਟ ਤਿੰਨ ਸੌ, ਸਾਢੇ ਤਿੰਨ ਸੌ ਕਿਸਾਨ ਹੈ ਜਿਨ੍ਹਾਂ ਦੀ ਗ੍ਰਿਫਤਾਰੀਆਂ ਪ੍ਰਸ਼ਾਸਨ ਕਰਨ ਲੱਗਾ।
ਭੈੜੇ ਹੀ ਆ ਪੁੱਤ, ਹੁਣ ਤੁਹਾਨੂੰ ਵੀ ਪਤਾ ਸਰਾ ਦੇ ਸਾਡੇ ਬੱਚੇ ਚੱਕੇ ਹੋਏ ਆ।
ਅਸੀਂ ਬਈ ਕਿਸਾਨਾਂ ਦੇ ਨਾਲ, ਸਾਡੇ ਬੰਦੇ ਗ੍ਰਿਫਤਾਰ ਕੀਤੇ ਹੋਏ ਨੇ, ਸਾਡੇ ਬੰਦੇ ਗ੍ਰਿਫਤਾਰ ਹੋਏ ਹੋਏ ਨੇ।
ਅਸੀਂ ਖੜੇ ਆ ਗੋਨਿਆਣੇ ਸ਼ਹਿਰ ਦੇ ਵਿੱਚ ਹਾਈਵੇ ਰੋਡ ਦੇ ਉੱਤੇ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਧਰਨਾ ਲਾਇਆ ਗਿਆ ਸੀ। ਪੁਲਿਸ ਪ੍ਰਸ਼ਾਸਨ ਵੱਲੋਂ ਗ੍ਰਿਫਤਾਰੀਆਂ ਦੇਣ ਨੂੰ ਕਿਹਾ ਗਿਆ ਕਿ ਜੇ ਤੁਸੀਂ ਇੱਥੇ ਧਰਨਾ ਨਹੀਂ ਲਾ ਸਕਦੇ, ਜਿਹੜੀਆਂ ਤੁਸੀਂ ਗ੍ਰਿਫਤਾਰੀਆਂ ਆਪਦੀਆਂ ਦੇ ਸਕਦੇ ਆ। ਸਾਡੇ ਨਾਲ ਕਿਸਾਨ ਯੂਨੀਅਨ ਆਗੂ ਸਾਡੇ ਨਾਲ ਨੇ। ਪ੍ਰਧਾਨ ਜੀ, ਅੱਜ ਤੁਹਾਨੂੰ ਪ੍ਰਸ਼ਾਸਨ ਨੇ
ਪਰਾਲੀ ਵਾਲੇ ਕੇਸਾਂ ਵਿੱਚ ਅਰੈਸਟ ਕੀਤੇ ਗਏ ਕਿਸਾਨ ਰਿਹਾ ਕਰੋ।
ਚਲੋ ਜੀ, ਆਓ। ਇੱਕ ਮਿੰਟ। ਤੁਹਾਨੂੰ ਪ੍ਰਸ਼ਾਸਨ ਨੇ ਹੁਣ ਗ੍ਰਿਫਤਾਰੀਆਂ ਨੂੰ ਕਹਿਤਾ ਵੀ ਗ੍ਰਿਫਤਾਰੀਆਂ ਦੇ ਸਕਦੇ ਆ, ਤੁਸੀਂ ਧਰਨਾ ਨਹੀਂ ਲਾ ਸਕਦੇ।
ਬਿਲਕੁਲ, ਪ੍ਰਸ਼ਾਸਨ ਸਾਨੂੰ ਵੇਖੋ, ਸੌ ਕਿਸਾਨ ਸਾਡਾ ਰਾਤ ਦਾ ਅਰੈਸਟ ਹੈ। ਜੇ ਪ੍ਰਸ਼ਾਸਨ ਸਾਨੂੰ, ਸਾਡੀਆਂ ਬੀਬੀਆਂ, ਮਾਤਾ ਸਾਰਿਆਂ ਨੂੰ ਅਰੈਸਟ ਕਰਕੇ ਇਹ ਸਿੱਧ ਕਰਨਾ ਚਾਹੁੰਦਾ ਹੈ ਵੀ ਕਿਸਾਨ ਹੈ ਜਿਹੜਾ ਉਹ ਕੋਈ ਅੱਤਵਾਦੀ ਹੈ, ਕੋਈ ਇੱਥੇ ਅ, ਗਦਰ ਫੈਲਾ ਰਿਹਾ ਹੈ, ਤਾਂ ਇਹ ਪ੍ਰਸ਼ਾਸਨ ਨੂੰ ਖੁੱਲੀ ਛੁੱਟੀ ਹੈ। ਪਰ ਲੇਕਿਨ ਅਸੀਂ ਜਿਹੜਾ ਹੈਗਾ ਸ਼ਾਂਤਮਈ ਆਪਦਾ ਪ੍ਰੋਟੈਸਟ ਕਰਦੇ ਆਏ ਹਾਂ, ਕਰਦੇ ਰਹਾਂਗੇ। ਹੁਣ ਸਾਡੀਆਂ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ, ਉਹ ਕੋਈ ਸਾਨੂੰ ਇਸ ਗੱਲ ਤੇ ਨਹੀਂਗਾ ਕਰ ਸਕਦੇ। ਸਾਨੂੰ ਸਾਡੀਆਂ ਬੀਬੀਆਂ, ਮਾਤਾ ਜੀ ਸਾਰੇ ਗ੍ਰਿਫਤਾਰ ਹੋਵਾਂਗੇ।
ਪਹਿਲਾਂ ਵੀ ਕੋਈ ਗ੍ਰਿਫਤਾਰੀਆਂ ਹੋਈਆਂ?
ਪਹਿਲਾਂ ਹਾਂ, ਰਾਤ ਦਾ ਸੌ ਕਿਸਾਨ ਸਾਡਾ ਗ੍ਰਿਫਤਾਰ ਹੈਗਾ। ਹੂੰ।
ਤੇ ਹੁਣ ਕਿੰਨੇ ਕਿਸਾਨ ਆ ਤੁਹਾਡੇ ਹੁਣ ਗ੍ਰਿਫਤਾਰ ਨੇ?
ਘੱਟੋ ਘੱਟ ਤਿੰਨ ਸੌ, ਸਾਢੇ ਤਿੰਨ ਸੌ ਕਿਸਾਨ ਹੈ ਜਿਨ੍ਹਾਂ ਦੀ ਗ੍ਰਿਫਤਾਰੀਆਂ ਪ੍ਰਸ਼ਾਸਨ ਕਰਨ ਲੱਗਿਆ ਸਾਡੇ।
ਬੀਬੀਆਂ ਵੀ ਨਾਲ ਜਾਣਗੀਆਂ ਸਾਰੇ?
ਹਾਂ, ਬਿਲਕੁਲ ਜਾਣਗੇ।
ਇੱਧਰ ਜਾਣੀ ਕਿ ਕਿਸਾਨਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਨੇ, ਇੱਧਰ ਵੇਖ ਸਕਦੇ ਆ ਤੁਸੀਂ। ਮੈਂ ਕੈਮਰਾ ਮੈਨੂੰ ਕਹਿੰਦਾ ਇੱਕ ਵਾਰ ਦਿਖਾ ਦੇ। ਜਾਣੀ ਕਿ ਜਿਹੜੇ ਕਿਸਾਨ ਆ ਹੁਣ ਬੀਕੇਯੂ ਸਿੱਧੂਪੁਰ ਵਾਲੇ ਸਾਰੇ, ਜਾਣੀ ਕਿ ਪ੍ਰਸ਼ਾਸਨ ਜਾਣੀ ਕਿ ਉਹਨੂੰ ਲੈ ਕੇ ਗੱਡੀਆਂ ਦੇ ਵਿੱਚ ਬਹਾਉਣ ਜਾ ਰਿਹਾ। ਇੱਧਰ ਬੀਬੀਆਂ ਦਾ ਕਾਫਲਾ ਵੀ ਸਾਡੇ ਨਾਲ ਨੇ, ਬੀਬੀਆਂ ਤੋਂ ਵੀ ਪੁੱਛ ਲਈਏ, ਜਾਣਕਾਰੀ ਲੈ ਲਈਏ। ਇੱਧਰ ਇੱਕ ਅੱਜ ਤੁਹਾਡੀਆਂ ਗ੍ਰਿਫਤਾਰੀਆਂ ਜਿਹੜੀਆਂ ਹੋ ਰਹੀਆਂ, ਤੁਹਾਨੂੰ ਕਿਵੇਂ ਲੱਗਦਾ?
ਭੈੜੇ ਹੀ ਆ ਪੁੱਤ, ਹੁਣ ਤੁਹਾਨੂੰ ਵੀ ਪਤਾ ਸਰਾ ਦੇ ਸਾਡੇ ਬੱਚੇ ਚੱਕੇ ਹੋਏ ਆ। ਹਾਂ, ਤੇ ਹੁਣ ਸਾਨੂੰ ਕਹਿੰਦੇ ਗ੍ਰਿਫਤਾਰ ਕਰਦੇ ਆ ਪੁੱਤ ਹੋਰ।
ਅੱਛਾ, ਤੁਸੀਂ ਤਿਆਰ ਹੋ, ਕਿਸਾਨਾਂ ਦੇ ਨਾਲ ਹੋ?
ਆ ਨਾਲ ਹੀ ਆ ਪੁੱਤ, ਜਦੋਂ ਸਾਡੇ ਬੱਚੇ, ਅਸੀਂ ਵੀ ਤਿਆਰ ਹੀ ਆ।
ਜੀ ਹਾਂ, ਮੈਂ ਤਾਂ ਤੁਸੀਂ
ਅਸੀਂ ਬਈ ਕਿਸਾਨਾਂ ਦੇ ਨਾਲ, ਸਾਡੇ ਬੰਦੇ ਗ੍ਰਿਫਤਾਰ ਕੀਤੇ ਹੋਏ ਨੇ।
ਸ਼ਾਂਤਮਈ ਧਰਨਾ ਦੇ ਰਹੇ ਸੀ, ਜਿਹੜੀ ਸਾਨੂੰ ਇੱਥੇ ਗ੍ਰਿਫਤਾਰ ਕਰਿਆ ਜਾ ਰਿਹਾ ਪਰਾ- ਪਰਾਲੀ ਨੂੰ ਲੈ ਕੇ। ਆਰਟੀਕਲ ਕੱਲ ਉੱਨੀ ਦੇ ਇਹ ਦੇ ਤਹਿਤ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ, ਪਰ ਇਹ ਪੁਲਿਸ ਹੈ, ਜੋ ਵੀ ਪੰਜਾਬ ਸਰਕਾਰ ਹੈ, ਇਹ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ। ਸਾਨੂੰ ਸ਼ਾਂਤਮਈ ਵੀ ਧਰਨਾ ਨਹੀਂ ਇਹ ਦੇਣ ਦਿੱ- ਦਿੱਤਾ ਜਾ ਰਿਹਾ। ਐਸੀ ਕੱਲੇ ਐਸੀ ਪ੍ਰਦੂਸ਼ਣ ਨਹੀਂ ਫੈਲਾਉਂਦੇਗੇ, ਜਿਹੜਾ ਪੰਜਾਹ ਤੋਂ ਸੱਠ ਪਰਸੈਂਟ ਪ੍ਰਦੂਸ਼ਣ ਹੈ, ਜਿਹੜਾ ਇਹ ਫੈਕਟਰੀਆਂ ਦਾ ਪ੍ਰਦੂਸ਼ਣ ਹੈ, ਵਾਹਨਾਂ ਦਾ ਪ੍ਰਦੂਸ਼ਣ ਹੈ, ਉਹਨਾਂ ਤੇ ਸਰਕਾਰ ਪਹਿਲਾਂ ਕੰਟਰੋਲ ਕਰੇ, ਫਿਰ ਸਾਨੂੰ ਕਹੇ, ਫਿਰ ਸਾਡੀਆਂ ਗ੍ਰਿਫਤਾਰੀਆਂ ਕਰੇ। ਪਰ ਉਹਨਾਂ ਨੂੰ ਜੋ ਫੈਕਟਰੀਆਂ ਲਾ ਕੇ ਇੱਥੇ ਕਰੋੜਾਂ ਰੁਪਈਆ ਕਮਾ ਕੇ ਇੱਥੇ ਸਾਡੇ ਲੀੜੇ ਜਿਹੜੇ ਚਿੱਟੇ ਪਾਏ ਹੁੰਦੇ ਆ ਕਾਲੇ ਹੋ ਜਾਂਦੇ ਆ ਜਿੱਥੇ ਫੈਕਟਰੀਆਂ ਲੱਗੀਆਂ, ਉਹਨਾਂ ਵੱਲ ਪਹਿਲਾਂ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਇਹ ਸਾਡੇ ਤੇ ਜੇ ਅਸੀਂ ਪੰਜ ਛੇ ਦਿਨ ਅੱਗ ਲਾਉਣੀ ਚਾਹੁੰਦੇ, ਸਿਰਫ ਛੇ ਪਰਸੈਂਟ ਸਾਡਾ ਹੁੰਦਾ ਜੋ ਪ੍ਰਦੂਸ਼ਣ, ਸਾਡੇ ਤੇ ਇਸ ਤਰ੍ਹਾਂ ਧੱਕੇਸ਼ਾਹੀ ਕਰੀ ਜਾਂਦੀ ਹੈ, ਸਾਨੂੰ ਗ੍ਰਿਫਤਾਰ ਕਰਿਆ ਜਾਂਦਾ ਹੈ।
ਸਰ ਜੀ, ਜਿਹੜੀ ਅੱਜ ਬੀਕੇਯੂ ਸਿੱਧੂਪੁਰ ਵੱਲੋਂ ਜਾਣੀ ਕਿ ਨੇਹੀਆਂ ਥਾਣੇ ਦੇ ਅੱਗੇ ਧਰਨਾ ਲਾਇਆ ਗਿਆ ਸੀ, ਉਹਦੇ ਵਿੱਚ ਕਿਸਾਨਾਂ ਵੱਲੋਂ ਕਿੰਨੀਆਂ ਅੱਜ ਜਾਣੀ ਕਿ ਜਿਹੜੀਆਂ ਗ੍ਰਿਫਤਾਰੀਆਂ ਦਿੱਤੀਆਂ ਗਈਆਂ?
ਅਜੇ ਉਹ ਅੰਡਰ ਕੰਸਲਟੇਸ਼ਨ ਹੈ। ਅਜੇ ਉਹਨੂੰ ਅਸੀਂ ਸਮਝਾ ਰਹੇ ਹਾਂ ਕਿ ਜਿਹੜਾ ਤੁਹਾਡਾ ਧਰਨਾ ਇਹ ਕਾਨੂੰਨ ਦੇ ਖਿਲਾਫ ਹੈ ਇਹਨੂੰ ਤੁਸੀਂ ਵਾਈਂਡ ਅਪ ਕਰੋ ਉਹਦੇ ਨਾਲ ਜੇ ਗੱਲਬਾਤ ਚੱਲ ਰਹੀ ਹੈ, ਜੇ ਨਾ ਉਹ ਮੰਨੇ ਜਾਂ ਉਲੰਘਣਾ ਕਰਨਗੇ ਫਿਰ ਗ੍ਰਿਫਤਾਰੀ ਹੋਣਗੇ।
ਜੀ, ਜੀ। ਜੀ ਜੀ ਇੱਕ ਕੱਲ ਜਿਹੜੇ ਕਿਸਾਨਾਂ ਦੀਆਂ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ?
ਕੱਲ ਬੱਤੀ।
ਬੱਤੀ ਕਿਸਾਨਾਂ ਦੀਆਂ। ਉਹ ਨੱਬੇ ਕਹਿ ਰਹੇ ਆ ਵੀ ਨੱਬੇ ਜਿਹੜੇ ਸਾਡੇ ਕਿਸਾਨ ਆ ਕੱਲ ਜਾਣੀ ਕਿ ਗ੍ਰਿਫਤਾਰੀਆਂ ਹੋਈਆਂ।
ਇਹਦੀ ਸਬ ਡਿਵੀਜ਼ਨ ਚ।
ਅੱਛਾ ਜੀ, ਇਹ ਤਾਂ ਸਾਡੇ ਨਾਲ ਮੈਡਮ ਕਰਮਜੀਤ ਜੀ, ਇਹਨਾਂ ਤੋਂ ਪੂਰੀ ਜਾਣਕਾਰੀ ਲੈਣਾ। ਮੈਡਮ ਜੀ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਅੱਜ ਧਰਨਾ ਲਾਇਆ ਗਿਆ ਸੀ ਕਿਸਾਨਾਂ ਵੱਲੋਂ ਜਾਣੀ ਕਿ ਥਾਣੇ ਦੇ ਮੂਹਰੇ ਨਹੀਂ ਵਾਲੇ, ਤੇ ਉਹਨਾਂ ਨੂੰ ਜਾਣੀ ਕਿ ਇੱਕ ਪ੍ਰਸ਼ਾਸਨ ਵੱਲੋਂ ਇਹੀ ਕਿਹਾ ਗਿਆ ਸੀ ਕਿ ਜਿਹੜਾ ਧਰਨਾ ਤੁਹਾਨੂੰ ਨਹੀਂ ਲਾਉਣ ਦਿੱਤਾ ਜਾਊਗਾ, ਜੇ ਤੁਸੀਂ ਗ੍ਰਿਫਤਾਰੀਆਂ ਦੇਣੀਆਂ ਤਾਂ ਆਪਣੀ ਗ੍ਰਿਫਤਾਰੀਆਂ ਦੇ ਦਿਓ, ਡਿਪਟੀ ਸਾਹਿਬ ਨੂੰ ਇਹੀ ਕਿਹਾ ਗਿਆ ਸੀ, ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਹਰ ਬੰਦੇ ਨੂੰ ਆਪਾਂ ਇੱਕ ਮੌਕਾ ਤਾਂ ਦੇਣਾ ਹੀ ਹੈ ਨਾ।
ਜੀ।
ਉਹਨਾਂ ਨੂੰ ਦੱਸਿਆ ਗਿਆ ਵੀ ਜਿਹੜਾ ਇਹ ਧਰਨਾ ਹੈਗਾ, ਜਿਹੜਾ ਇਹ ਸਹੀ ਨਹੀਂ ਹੈਗਾ, ਔਰ ਜਿਹੜੇ ਕਿਉਂਕਿ ਕੰਮ ਦੀ ਰੁੱਤ ਹੈ, ਜਿਹੜੇ ਬੰਦੇ ਆਪਣੇ ਘਰ ਜਾ ਕੇ ਕੰਮ, ਦੇਖੋ ਬਹੁਤੀਆਂ ਲੇਡੀਜ਼ ਸੀਗੀਆਂ ਜਿਨ੍ਹਾਂ ਨੇ ਘਰ ਜਾ ਕੇ ਕੰਮ ਵੀ ਕਰਨੇ ਸੀ, ਉਹਨਾਂ 'ਚੋਂ ਕੋਈ ਵੀ ਕਿਸੇ ਨੇ ਵੀ ਗ੍ਰਿਫਤਾਰੀ ਨਹੀਂ ਦਿੱਤੀ, ਕਿਉਂਕਿ ਉਹ ਕਹਿੰਦੇ ਵੀ ਸਾਨੂੰ ਘਰ ਕੰਮ ਹੈਗਾ, ਵੀ ਜਿਹਨੇ ਜਾਣਾ ਜਾ ਸਕਦੇ ਆ।
ਜੀ। ਜੀ। ਜੀ।
ਜੇ ਇਹ ਬੜਾ ਫਰੈਂਡਲੀ ਜਿਹਾ ਹੈਗਾ ਵੀ ਜਿਹਨੇ ਅਰੈਸਟ ਗ੍ਰਿਫਤਾਰੀਆਂ ਦੇਣੀਆਂ ਸੀਗੀ, ਉਹ ਇਸ ਕਰਕੇ ਲੇਡੀਜ਼ ਤਾਂ ਕੋਈ ਵੀ ਨਹੀਂ ਗ੍ਰਿਫਤਾਰੀ ਕਿਸੇ ਨੇ ਵੀ ਨਹੀਂ ਦਿੱਤੀ ਔਰ ਸਾਰੇ ਘਰ ਚਲੇ ਗਏ ਕਿਉਂਕਿ ਉਹਨਾਂ ਦੇ ਆਪਣੇ ਕੰਮਾਂ ਕਾਰਾਂ ਦੀ ਮਜਬੂਰੀ।
ਜੀ। ਜੀ। ਜੀ।